ਹੈਲੋ, ਕੌਣ?
ਕੀ ਗੱਲ ਏ ਝੂਠੇ, ਹਟਣਾ ਈ ਕਿ ਨਹੀਂ ਤੂੰ? ਕਿ ਕੱਢਾਂ ਤੇਰਾ ਜੋਗਰਾਜ ਬਾਹਰ ਮੈਂ? ਹੈਲੋ ਜੀ।
ਹੈਲੋ ਜੀ, ਆਂਟੀ ਬੜੀ ਸੋਹਣੀ।
ਪਰਾਂ ਚੱਲ ਓਏ, ਚਿਮਟੇ ਜਿਹੇ ਆ।
ਦੂਰੀ ਆ, ਤੂੰ ਸਾਡੇ ਚਿਮਟੇ ਜਿਹੇ ਮੂੰਹ ਵਾਲੀ ਕਹਿਨੀ ਆ। ਤੂੰ ਅਜੇ ਸਾਡੀ ਦਾਦਾਗੀਰੀ ਦੇਖੀ ਨਹੀਂ।
ਤੂੰ ਹਟ ਜਾ, ਹਟ ਜਾ, ਹਟ ਜਾ, ਤੇਰੀ ਦਾਦਾਗੀਰੀ ਤਾਂ ਮੈਂ ਕੱਢ ਦੇਵਾਂ ਦੀ ਬਾਹਰ। ਤੂੰ ਮੇਰੇ ਹੱਥੇ ਤਾਂ ਆ।
ਮੋਟੀ ਤੇ ਮੈਂ ਪਤਲਾ, ਮੈਂ ਨਹੀਂ ਤੇਰੇ ਹੱਥੀਂ ਆਉਣਾ।
ਆ ਕਾਲੇ ਬੂਥੇ ਵਾਲਿਆ, ਮੁੰਗਲੀ ਮਾਰ ਕੇ ਸਿਰ ਖਿਲਾਰ ਦੇਣਾ ਮੈਂ ਤੇਰਾ।
ਤੂੰ ਮੈਨੂੰ ਕਾਲਾ ਆਹਨੀ ਨਾ, ਤੂੰ ਆਪਦਾ ਮੂੰਹ ਵੇਖ। ਮੈਂ ਜਾ ਕੇ ਪੁਲਿਸ ਨੂੰ ਜਾ ਕੇ ਕਹਿਣਾ ਵਾ, ਮੈਂ ਤੇਰੇ ਤੇ ਪਰਚਾ ਕਰਾਉਣਾ, ਤੂੰ ਦਾਦਾਗੀਰੀ ਕਰਦੀ ਆ।
<laughs> No, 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 no.
ਰੋਣਾ, ਰੋਣਾ ਨਹੀਂ, ਪਰਚਾ ਕਰਾਉਣਾ। ਚੱਲ ਤੂੰ ਅੱਗੇ ਦੱਸ ਕੀ ਗੱਲ ਕਹਿਣੀ ਆ।
ਰਵਾ ਤਾਂ ਹਰ ਕੋਈ ਦਿੰਦਾ ਏ, ਪਰ ਕੋਈ ਹਸਾ ਕੇ ਤਾਂ ਵੇਖੇ ਕਿਸੇ ਨੂੰ।
ਆਂਟੀ, ਅੱਗੇ ਤੋਂ ਤੈਨੂੰ ਨਹੀਂ ਰਵਾਉਂਦੇ, ਅੱਗੇ ਤੋਂ ਤੈਨੂੰ ਹਸਾਵਾਂਗੇ। ਤੂੰ ਬਹੁਤ ਸਿਆਣਾ, ਤੂੰ ਚੁੰਨੀ ਲੈ ਕੇ ਵੀਡੀਓ ਬਣਾਉਣੀ ਆ, ਤੇਰਾ ਧੰਨਵਾਦ।
ਵਧੀਆ ਹੋਇਆ ਮਿਲ ਗਏ ਆ। ਜਿਹੜਾ ਤੁਹਾਡਾ ਲੜਕਾ ਆ ਨਾ, ਆਹ ਗੁਆਂਢੀ ਦੀ ਕੁੜੀ ਨੂੰ ਛੇੜ ਕੇ ਆਇਆ। ਆ ਇਹ ਕੀ ਕਰਨ ਡਿਆ?
ਅੰਕਲ, ਬੈਟ ਨਾਲ ਕੰਧ ਤੋੜਦਾ ਪਿਆ।
ਆ ਕਦੇ ਬੈਟ ਨਾਲ ਵੀ ਕੰਧ ਟੁੱਟੀ? ਦਿਮਾਗ ਦਾ ਇਸਤੇਮਾਲ ਕਰ ਲਿਆ ਕਰ।
ਅੰਕਲ, ਇਹਦਾ ਦਿਮਾਗ ਨਾਲ ਵੀ ਨਹੀਂ ਟੁੱਟਿਆ।